ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਇਕੱਤੀ ਤੋਂ ਲੈ ਕੇ ਪੰਜ ਸੌ ਤੇਤੀ ਤੱਕ ਸਵੈਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਦੇਵ ਗੰਧਾਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਮਾਈ ਪ੍ਰਭ ਕੇ ਚਰਨ ਨਿਹਾਰੋ, ਕਰੋ ਅਨੁਗ੍ਰਹਿ ਸੁਆਮੀ ਮੇਰੇ, ਮਨ ਤੇ ਕਬੂ ਨ ਡਾਰੋ। ਰਹਾਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮਾਤਾ, ਮੈਂ ਹਮੇਸ਼ਾ ਹੀ ਪਰਮੇਸ਼ਰ ਦੇ ਚਰਨਾਂ ਦਾ ਦਰਸ਼ਨ ਕਰਦਾ ਰਹਾਂ। ਕਹਿੰਦੇ ਹੇ ਪਰਮੇਸ਼ਰ ਜੀ, ਹੇ ਮੇਰੇ ਮਾਲਕ ਜੀ, ਮੇਰੇ ਤੇ ਇਹ ਕਿਰਪਾ ਕਰੋ ਕਿ ਮੈਂ ਆਪਣੇ ਚੇਤੇ ਤੋਂ, ਆਪਣੇ ਮਨ ਤੋਂ ਤੁਹਾਨੂੰ ਕਦੇ ਵੀ ਨਾ ਭੁਲਾਵਾਂ, ਕਦੇ ਵੀ ਤੁਸੀਂ ਮੇਰੇ ਮਨ ਤੋਂ ਨਾ ਵਿਸਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਧੂ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬਿਖ ਜਾਰੋ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮੈਂ ਇਹ ਸੁਖ ਤਾਰੋ। ਕਹਿੰਦੇ ਮੈਂ ਜਦੋਂ ਸੰਤ ਜਨਾਂ ਦੀ ਸੰਗਤ ਕੀਤੀ ਤਾਂ ਕਹਿੰਦੇ ਉਹਨਾਂ ਦੀ ਮੈਂ ਧੂਰ ਮਸਤਕ ਤੇ ਲਾਈ ਤਾਂ ਮੇਰਾ ਕਾਮ ਕ੍ਰੋਧ, ਮੇਰੇ ਵਿਕਾਰ ਸਾਰੇ ਖਤਮ ਹੋ ਗਏ। ਕਹਿੰਦੇ ਮੇਰੇ ਤੇ ਪਰਮੇਸ਼ਰ ਜੀ ਇਹ ਵੀ ਕਿਰਪਾ ਕਰੋ ਕਿ ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾਂ ਸਮਝਾਂ ਤੇ ਸਾਰਿਆਂ ਨੂੰ ਨੀਵਾਂ ਸਮਝਣ ਦੇ ਵਿੱਚ ਵੀ ਮੈਂ ਸੁੱਖ ਪ੍ਰਾਪਤ ਕਰਾਂ। ਇਹਦੇ ਨਾਲ ਹੀ ਮੈਨੂੰ ਸ਼ਾਂਤੀ ਮਿਲੇ ਕਿ ਮੈਂ ਸਾਰਿਆਂ ਦੇ ਦੇ ਤੋਂ ਨਿਰਮਾਣਤਾ ਵਿੱਚ ਰਹਾਂ, ਸਾਰਿਆਂ ਤੋਂ ਸਮਝਾਂ ਕਿ ਮੈਂ ਹੀ ਸਾਰਿਆਂ ਤੋਂ ਮਾੜਾ, ਤੇ ਇਹ ਸਮਝਣ ਦੇ ਵਿੱਚ ਹੀ ਮੈਨੂੰ ਸੁੱਖ ਬਣਿਆ ਰਹੇ। ਗੁਣ ਗਾਵੋ ਠਾਕੁਰ ਅਬਿਨਾਸੀ, ਕਲ ਮਲ ਸਗਲੇ ਚਾਰੋ। ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਏ ਉਰ ਤਾਰੋ। ਕਹਿੰਦੇ ਉਸ ਪਰਮੇਸ਼ਰ ਦੇ ਜੋ ਸਦਾ ਹੀ ਰਹਿਣ ਵਾਲਾ ਹੈ, ਉਹਦੇ ਗੁਣ ਗਾ ਗਾ ਕੇ ਆਪਣੇ ਕਹਿੰਦੇ ਸਾਰੇ ਪਾਪ ਖਤਮ ਕਰ ਲਈਏ। ਕਹਿੰਦੇ ਉਸ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਮੈਨੂੰ ਮਿਲ ਜਾਵੇ ਤੇ ਮੈਂ ਪਰਮੇਸ਼ਰ ਦੇ ਨਾਮ ਦੇ ਖਜ਼ਾਨੇ ਨੂੰ ਆਪਣੇ ਹਿਰਦੇ ਵਿੱਚ ਬਣਾਈ ਰੱਖਾਂ, ਆਪਣੇ ਗਲ ਨਾਲ ਲਾ ਕੇ ਰੱਖਾਂ, ਵੀ ਇੰਨਾ ਪ੍ਰੇਮ ਮੇਰਾ ਪੈ ਜਾਏ ਪਰਮੇਸ਼ਰ ਦੇ ਨਾਮ ਨਾਲ। ਦੇਵ ਗੰਧਾਰੀ ਮਹੱਲਾ ਪੰਜਵਾਂ। ਪ੍ਰਭ ਜੀਉ ਪੇਖੋ ਦਰਸ ਤੁਮਾਰਾ, ਸੁੰਦਰ ਧਿਆਨ ਧਾਰ ਦਿਨ ਰੈਣੀ, ਜੀ ਪ੍ਰਾਨ ਤੇ ਪਿਆਰਾ। ਰਹਾਓ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਸਦਾ ਹੀ ਤੁਹਾਡਾ ਦਰਸ਼ਨ ਕਰਦਾ ਰਹਾਂ।
ਤੁਹਾਡਾ ਦਰਸ਼ਨ ਕਰਕੇ ਮੇਰੇ ਮਨ ਨੂੰ ਚੈਨ ਰਹੇ। ਕਹਿੰਦੇ ਤੁ- ਤੁਸੀਂ ਮੈਨੂੰ ਆਪਣੀ ਜਿੰਦ ਜਾਨ ਤੋਂ ਪਿਆਰੇ ਹੋ, ਮੈਂ ਤੁਹਾਡਾ ਹਮੇਸ਼ਾ ਹੀ ਧਿਆਨ ਧਰਦਾ ਰਹਾਂ। ਸਾਸਤਰ ਵੇਦ ਪੁਰਾਨ ਅਵਲੋਕੇ, ਸਿਮਰਤ ਤਤ ਵਿਚਾਰਾ। ਦੀਨਾ ਨਾਥ ਪ੍ਰਾਨ ਪਤ ਪੂਰਨ, ਭਵਜਲ ਉਦਰਨ ਹਾਰਾ। ਕਹਿੰਦੇ ਸਾਰੇ ਸ਼ਾਸਤਰ, ਵੇਦ, ਪੁਰਾਣ, ਸਿਮਰਤੀਆਂ ਸਾਰੇ ਕਹਿੰਦੇ ਘੋਖ ਲਏ ਨੇ, ਸਾਰੇ ਪੜ੍ਹ ਕੇ ਦੇਖ ਲਏ ਨੇ ਤੇ ਸਾਰਿਆਂ ਵਿੱਚੋਂ ਤੱਤ ਦੀ ਵਿਚਾਰ ਇਹੀ ਨਿਕਲੀ ਆ ਕਿ ਉਹ ਪਰਮੇਸ਼ਰ ਜੋ ਗਰੀਬਾਂ ਦੇ ਉੱਪਰ ਮਾਲਕ ਹੈ, ਸਾਡੇ ਉੱਪਰ ਸਾਨੂੰ ਪ੍ਰਾਣ ਦੇਣ ਵਾਲਾ ਹੈ, ਸਾਡੇ ਪ੍ਰਾਣਾਂ ਦਾ ਮਾਲਕ ਹੈ, ਉਹਦੇ ਰਾਹੀਂ ਹੀ ਇਹ ਸੰਸਾਰ ਸਾਗਰ ਤਰਿਆ ਜਾ ਸਕਦਾ ਹੈ, ਉਹੀ ਸਾਨੂੰ ਇਸ ਸੰਸਾਰ ਸਾਗਰ ਤੋਂ ਤਾਰਨ ਦੇ ਸਮਰੱਥ ਹੈ। ਆਦ ਜੁਗਾਦ ਭਗਤ ਜਨ ਸੇਵਕ, ਤਾਕੀ ਬਿਖੈ ਆਧਾਰਾ। ਤਿਸ ਜਨ ਕੀ ਧੂਰ ਬਾਛੈ ਨਿਤ ਨਾਨਕ, ਪਰਮੇਸ਼ਰ ਦੇਵਨ ਹਾਰਾ। ਕਹਿੰਦੇ ਆਦ ਜੁਗਾਦ ਤੋਂ, ਜੁਗਾਂ ਦੇ ਮੁੱਢ ਤੋਂ ਹੀ ਕਹਿੰਦੇ ਜਿਹੜੇ ਭਗਤ ਜਨ ਨੇ, ਕਹਿੰਦੇ ਉਹਨਾਂ ਦੀ ਰੱਖਿਆ ਕਰਨ ਵਾਲਾ, ਉਹਨਾਂ ਨੂੰ ਵਿਕਾਰਾਂ ਤੋਂ ਮੁਕਤੀ ਦਿਵਾਉਣ ਵਾਲਾ, ਮਾਇਆ ਤੋਂ ਮੁਕਤੀ ਦਿਵਾਉਣ ਵਾਲਾ ਪਰਮੇਸ਼ਰ ਆਪ ਹੀ ਹੈ। ਕਹਿੰਦੇ ਨਾਨਕ ਜੀ ਵੀ ਉਹਨਾਂ ਭਗਤਾਂ ਦੀ ਜੋ ਆਪ ਮੁਕਤ ਨੇ, ਜੀਵਨ ਮੁਕਤ ਨੇ, ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਨੇ। ਕਹਿੰਦੇ ਪਰਮੇਸ਼ਰ ਆਪ ਹੀ ਉਹਨਾਂ ਦੀ ਚਰਨ ਧੂੜ ਸਾਨੂੰ ਦੇਣ ਦੇ ਸਮਰੱਥ ਹੈ। ਦੇਵ ਗੰਧਾਰੀ ਮਹੱਲਾ ਪੰਜਵਾਂ। ਤੇਰਾ ਜਨ RAM ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕੋ ਉਪਜੀ, ਛੋੜ ਨ ਕਤਹੂੰ ਜਾਤਾ ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਸੇਵਕ ਤੇਰੇ ਨਾਮ ਦੇ ਰਸਾਇਣ ਵਿੱਚ, ਜੋ ਵਡਮੁੱਲਾ ਹੈ ਪਦਾਰਥ ਨਾਮ ਰਸ, ਉਹਦੇ ਵਿੱਚ ਕਹਿੰਦੇ ਮਸਤ ਹੋਇਆ ਹੈ। ਕਹਿੰਦੇ ਇਹ ਪ੍ਰੇਮ ਰਸ ਦਾ ਕਹਿੰਦੇ ਜਿਹੜਾ ਖਜ਼ਾਨਾ ਹੈ ਜੋ ਤੇਰੇ ਜਨ ਨੂੰ ਮਿਲਿਆ ਹੈ, ਜਾ ਕੋ ਉਪਜੀ ਛੋੜ ਨ ਕਤਹੂੰ ਜਾਤਾ। ਕਹਿੰਦੇ ਹੁਣ ਤੇਰੇ ਜਨ ਦਾ ਪ੍ਰੇਮ ਤੇਰੇ ਕਹਿੰਦੇ ਨਾਮ ਰਸ ਵਿੱਚ ਪੈ ਗਿਆ। ਹੁਣ ਕਹਿੰਦੇ ਉਹ ਇਸ ਨਾਮ ਰਸ ਨੂੰ ਛੱਡ ਕੇ ਹੋਰ ਕਿਤੇ ਨਹੀਂ ਜਾਂਦਾ, ਕਿਉਂਕਿ ਇਸ ਤੋਂ ਉੱਪਰ ਰਸ ਕੋਈ ਹੋਰ ਹੈ ਨਹੀਂ।
ਬੈਠਤ ਹਰ ਹਰ ਸੋਵਤ ਹਰ ਹਰ, ਰਸ ਭੋਜਨ ਖਾਤਾ। ਬੈਠਤ ਹਰ ਹਰ ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। ਅਠ ਸਠ ਤੀਰਥ ਮਜਨ ਕੀਨੋ, ਸਾਧੂ ਧੂਰੀ ਨਾਤਾ। ਉਹ ਸੇਵਕ ਕਹਿੰਦੇ ਵੀ ਜਿਹੜਾ ਤੇਰੇ ਪ੍ਰੇਮ ਰਸ ਵਿੱਚ ਭਿੱਜ ਗਿਆ, ਉਹ ਕਹਿੰਦੇ ਬੈਠਦਿਆਂ ਸੌਂਦਿਆਂ ਹਰ ਵਕਤ ਕਹਿੰਦੇ ਉਹ ਤੇਰਾ ਨਾਮ ਜਪਦਾ। ਤੇਰਾ ਨਾਮ ਹੀ ਕਹਿੰਦੇ ਉਹਦਾ ਆਤਮਿਕ ਭੋਜਨ ਬਣਿਆ ਹੋਇਆ, ਉਹਦੀ ਆਤਮਾ ਦਾ ਭੋਜਨ ਤੇਰਾ ਨਾਮ ਬਣਿਆ ਹੋਇਆ। ਉਹ ਕਹਿੰਦੇ ਤੇਰੇ ਸੰਤ ਜਨਾਂ ਦੀ ਧੂਰੀ ਵਿੱਚ ਇਸ਼ਨਾਨ ਕਰਦਾ, ਉਹ ਇਸ਼ਨਾਨ ਉਹਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਅਠਾਹਠ ਤੀਰਥਾਂ ਦਾ ਇਸ਼ਨਾਨ। ਇੰਨੀ ਨਿਰਮਾਣਤਾ ਨਾਲ ਗੁਰੂ ਦੀ ਸੰਗਤ ਵਿੱਚ ਰਹਿੰਦਾ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਸਗਲ ਸਮੂਲੈ ਉਧਰੇ ਨਾਨਕ, ਪੂਰਨ ਬ੍ਰਹਮ ਪਛਾਤਾ। ਕਹਿੰਦੇ ਜਿਹੜੇ ਸੇਵਕ ਨੇ ਪਰਮੇਸ਼ਰ ਨੂੰ ਆਪਣਾ ਪਿਤਾ ਬਣਾ ਲਿਆ, ਜਿਸ ਪਰਮੇਸ਼ਰ ਨੇ ਸਾਨੂੰ ਪੈਦਾ ਕੀਤਾ, ਕਹਿੰਦੇ ਉਹਦਾ ਜੀਵਨ ਸਫਲ ਬਣ ਗਿਆ। ਕਹਿੰਦੇ ਉਹਨੇ ਕਹਿੰਦੇ ਜਿਸ ਨੇ ਪਰਮੇਸ਼ਰ ਦੇ ਨਾਲ ਜਾਣ ਪਛਾਣ ਪਾ ਲਈ, ਉਹਨੇ ਕਹਿੰਦੇ ਆਪਣੇ ਹੋਰ ਸੰਗੀ ਜਨ ਵੀ ਤਾਰ ਲਏ ਸੰਸਾਰ ਸਾਗਰ ਦੇ ਭਵਜਲ ਤੋਂ। ਦੇਵ ਗੰਧਾਰੀ ਮਹੱਲਾ ਪੰਜਵਾਂ। ਮਾਈ ਗੁਰ ਬਿਨ ਗਿਆਨ ਨ ਪਾਈਐ, ਅਨੇਕ ਪ੍ਰਕਾਰ ਫਿਰਤ ਬਿਲ ਲਾਤੇ, ਮਿਲਤ ਨਹੀਂ ਗੋਸਾਈਐ। ਰਹਾਉ। ਕਹਿੰਦੇ ਹੇ ਮੇਰੀ ਮਾਤਾ, ਪਰਮੇਸ਼ਰ ਬਾਰੇ ਜਾਣਕਾਰੀ ਗੁਰੂ ਤੋਂ ਬਿਨਾਂ ਨਹੀਂ ਮਿਲ ਸਕਦੀ। ਚਾਹੇ ਕਹਿੰਦੇ ਜੀਵ ਹੋਰ ਕਿੰਨੇ ਤਰੀਕੇ ਅਪਣਾ ਲੈਣ, ਪਰ ਗੁਰੂ ਤੋਂ ਬਿਨਾਂ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਸਕਦਾ। ਸਿਰਫ ਗੁਰੂ ਦੇ ਰਾਹੀਂ ਹੀ ਪਰਮੇਸ਼ਰ ਨਾਲ ਮਿਲਾਪ ਸੰਭਵ ਹੈ। ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਪਰਮਾਈਐ। ਟਿਕਨ ਨ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੁਆਈਐ। ਕਹਿੰਦੇ ਗੁਰੂ ਦੀ ਸੰਗਤ ਤੋਂ ਬਿਨਾਂ ਜੀਵ ਆਪਣੇ ਨਿੱਜ ਦੇ ਘਰ ਵਿੱਚ ਵਸ ਨਹੀਂ ਸਕਦਾ। ਹੋਰ ਕਹਿੰਦੇ ਕਿਹਦੇ ਅੱਗੇ ਜਾ ਕੇ ਰਜੋਈ ਕਰ ਸਕਦੇ ਹਾਂ? ਜੀਵ ਕਹਿੰਦੇ ਗੁਰੂ ਦੀ ਸੰਗਤ ਤੋਂ ਬਿਨਾਂ ਮਾਇਆ ਦੇ ਮੋਹ ਵਿੱਚ, ਹੋਰ ਸਰੀਰਕ ਰੋਗਾਂ ਦੇ ਵਿੱਚ, ਹੋਰ ਚਿੰਤਾਵਾਂ ਦੇ ਵਿੱਚ ਤੇ ਆਵਾਗਮਨ ਦੇ ਵਿੱਚ ਉਲਝਿਆ ਰਹਿੰਦਾ ਹੈ। ਸਿਰਫ ਗੁਰੂ ਦੀ ਸੰਗਤ ਦੇ ਰਾਹੀਂ ਹੀ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਹੈ।
ਕਰੈ ਅਨੁਗ੍ਰਹਿ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਸੰਕਟ ਘੋਰ ਖਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਕਹਿੰਦੇ ਜਦੋਂ ਮੇਰਾ ਪਰਮੇਸ਼ਰ ਕਿਰਪਾ ਕਰਦਾ, ਫੇਰ ਜੀਵ ਦੀ ਸੰਗਤ ਗੁਰੂ ਦੇ ਨਾਲ ਹੁੰਦੀ ਆ। ਗੁਰੂ ਦੇ ਚਰਨਾਂ 'ਚ ਚਿੱਤ ਫੇਰ ਜੀਵ ਦਾ ਜੁੜਦਾ। ਜਦੋਂ ਕਹਿੰਦੇ ਚਿੱਤ ਜੁੜ ਜਾਂਦਾ, ਫਿਰ ਇੱਕ ਪਲ ਵਿੱਚ ਕਹਿੰਦੇ ਅਨੇਕਾਂ ਹੀ ਉਹਦੇ ਸੰਕਟ, ਕਰੋੜਾਂ ਹੀ ਸੰਕਟ ਖਤਮ ਹੋ ਜਾਂਦੇ ਨੇ ਤੇ ਜੀਵ ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ, ਪਰਮੇਸ਼ਰ ਦਾ ਮਿਲਾਪ ਹੋ ਜਾਂਦਾ, ਦਰਸ਼ਨ ਹੋ ਜਾਂਦਾ। ਦੇਵ ਗੰਧਾਰੀ ਮਹੱਲਾ ਪੰਜਵਾਂ। ਠਾਕੁਰ ਹੋਏ ਆਪ ਦਿਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਪਰਮੇਸ਼ਰ ਆਪ ਦਿਆਲ ਹੁੰਦਾ, ਫੇਰ ਕਹਿੰਦੇ ਉਹ ਜੀਵ ਜਿਸ ਤੇ ਪਰਮੇਸ਼ਰ ਦਿਆਲ ਹੁੰਦਾ, ਉਹ ਫਿਰ ਪਰਮੇਸ਼ਰ ਦਾ ਪੱਲਾ ਫੜ ਲੈਂਦਾ। ਪਰਮੇਸ਼ਰ ਦਾ ਪੱਲਾ ਫੜਨ ਦੇ ਨਾਲ ਜੀਵ ਨੂੰ ਆਨੰਦ ਮਿਲਦਾ ਹੈ, ਕਲਿਆਣ ਹੋ ਜਾਂਦਾ ਹੈ ਉਹਦਾ, ਜਿਹਨੇ ਪਰਮੇਸ਼ਰ ਦੀ ਸ਼ਰਨ ਲੈ ਲਈ। ਕਹਿੰਦੇ ਫਿਰ ਇਸ ਸੰਸਾਰ ਸਾਗਰ ਨੂੰ ਤਰ ਜਾਂਦਾ ਹੈ ਜਿਹੜਾ ਜੀਵ ਉਸ ਉਸ ਪਰਮੇਸ਼ਰ ਦਾ ਲੜ ਫੜ ਲੈਂਦਾ ਹੈ। ਦੋਏ ਕਰ ਜੋੜ ਕਰੀ ਬੇਨੰਤੀ, ਪਾਰ ਬ੍ਰਹਮ ਮਨ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਕਹਿੰਦੇ ਜਦੋਂ ਜੀਵ ਨੇ ਦੋਨੇ ਹੱਥ ਜੋੜ ਕੇ ਪਰਮੇਸ਼ਰ ਅੱਗੇ ਬੇਨਤੀ ਕੀਤੀ, ਪਰਮੇਸ਼ਰ ਨੂੰ ਧਿਆਇਆ, ਤਾਂ ਉਸ ਪਰਮੇਸ਼ਰ ਨੇ ਜੀਵ ਨੂੰ ਹੱਥ ਦੇ ਕੇ ਰੱਖ ਲਿਆ। ਜੀਵ ਦੇ ਸਾਰੇ ਸਾਰੇ ਜਿਹੜੀਆਂ ਚਿੰਤਾ ਨੇ, ਦੁੱਖ ਨੇ, ਰੋਗ ਨੇ, ਸੰਤਾਪ ਨੇ, ਸਭ ਘੱਟ ਹੋ ਗਏ। ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਜਨ ਕੋ ਬਲ ਜਾਈਐ, ਜੋ ਸਭਨਾ ਕਰੇ ਉਧਾਰ। ਜਿਸ ਜੀਵ ਦਾ ਕਹਿੰਦੇ ਫਿਰ ਮਿਲਾਪ ਪਰਮੇਸ਼ਰ ਨਾਲ ਹੋ ਗਿਆ, ਉਸ ਜੀਵ ਦੀਆਂ ਗਿਆਨ ਇੰਦਰੀਆਂ ਨੇ ਪਰਮੇਸ਼ਰ ਦੇ ਮਿਲਣ ਦੀ ਖੁਸ਼ੀ ਦੇ ਵਿੱਚ ਪਰਮੇਸ਼ਰ ਦੇ ਸੋਹਣੇ ਗੀਤ ਗਾਏ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹ ਜੀਵ ਜੋ ਆਪ ਜੀਵਨ ਮੁਕਤ ਹੋ ਗਿਆ ਤੇ ਦੂਜਿਆਂ ਦਾ ਵੀ ਉਧਾਰ ਕਰ ਰਿਹਾ, ਕਹਿੰਦੇ ਉਸ ਜੀਵ ਤੋਂ ਸਦਕੇ ਜਾਈਏ ਜਿਹਨੇ ਪਰਮੇਸ਼ਰ ਨੂੰ ਪਾ ਲਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਵ ਗੰਧਾਰੀ ਮਹੱਲਾ ਪੰਜਵਾਂ। ਆਪਣੇ ਸਤਿਗੁਰ ਪਹਿ ਬਿਨੋ ਕਿਹਾ, ਭੈ ਕਿਰਪਾਲ ਦਿਆਲ ਦੁਖ ਭੰਜਨ, ਮੇਰਾ ਸਗਲ ਅੰਦੇਸਰਾ ਗਿਆ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਆਪਣੇ ਸਤਿਗੁਰ ਅੱਗੇ ਬੇਨਤੀ ਕੀਤੀ ਪਰਮੇਸ਼ਰ ਦੇ ਮਿਲਾਪ ਲਈ, ਕਹਿੰਦੇ ਉਸ ਜੀਵ ਦੇ ਉੱਤੇ ਪਰਮੇਸ਼ਰ ਆਪ ਦਿਆਲ ਹੋ ਗਏ। ਕਹਿੰਦੇ ਭੈ ਕਿਰਪਾਲ ਦਿਆਲ ਦੁੱਖ ਭੰਜਨ, ਮੇਰਾ ਸਗਲ ਅੰਦੇਸਰਾ ਗਿਆ। ਉਸ ਜੀਵ ਤੇ ਫਿਰ ਗੁਰੂ ਦੇ ਰਾਹੀਂ ਪਰਮੇਸ਼ਰ ਦੀ ਦਇਆ ਹੋ ਗਈ। ਪਰਮੇਸ਼ਰ ਨੇ ਉਸ ਜੀਵ ਦੇ ਸਾਰੇ ਅੰਦੇਸੇ ਖਤਮ ਕਰਤੇ, ਸਾਰੇ ਦੁੱਖ ਦੂਰ ਕਰ ਦਿੱਤੇ। ਹਮ ਪਾਪੀ ਪਾਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਿਹਾ। ਕਰ ਮਸਤਕ ਧਾਰ ਸਾਜ ਨਿਵਾਜੇ, ਮੋਏ ਦੁਸ਼ਟ ਜੋਖਿਆ। ਕਹਿੰਦੇ ਅਸੀਂ ਬਹੁਤ ਔਗਣਾਂ ਵਾਲੇ ਹਾਂ, ਅਸੀਂ ਪਾਪੀ ਹਾਂ, ਪਖੰਡੀ ਹਾਂ, ਲੋਭੀ ਹਾਂ, ਪਰ ਪਰਮੇਸ਼ਰ ਨੇ ਸਾਡੇ ਬੜੇ ਗੁਣ ਔਗਣ ਸਹੇ ਨੇ। ਫਿਰ ਵੀ ਪਰਮੇਸ਼ਰ ਨੇ ਸਾਡੇ ਪਾਪੀਆਂ ਦੇ ਉੱਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਸਾਰੇ ਵਿਕਾਰ ਖਤਮ ਕਰ ਦਿੱਤੇ। ਪਰ ਉਪਕਾਰੀ ਸਰਬ ਸੁਧਾਰੀ, ਸਫਲ ਦਰਸ਼ਨ ਸਹਿਜਿਆ। ਕਹੋ ਨਾਨਕ ਨਿਰਗੁਣ ਕੋ ਦਾਤਾ, ਚਰਨ ਕਮਲ ਉਰ ਧਰਿਆ। ਕਹਿੰਦੇ ਪਰਮੇਸ਼ਰ ਪਰਉਪਕਾਰੀ ਹੈ, ਸਾਡੇ ਸਾਰਿਆਂ ਦਾ ਸੁਧਾਰ ਕਰਨ ਵਾਲਾ ਹੈ। ਪਰਮੇਸ਼ਰ ਦੇ ਕਹਿੰਦੇ ਜਦੋਂ ਦਰਸ਼ਨ ਹੁੰਦੇ ਨੇ ਤਾਂ ਜੀਵ ਦੇ ਵਿੱਚ ਅਡੋਲਤਾ ਆ ਜਾਂਦੀ ਆ, ਜੀਵਨ ਜੀਵਨ ਸਫਲ ਹੋ ਜਾਂਦਾ। ਕਹਿੰਦੇ ਅਸੀਂ ਗੁਣਹੀਨ ਆ, ਫਿਰ ਵੀ ਸਾਨੂੰ ਪਰਮੇਸ਼ਰ ਦਾਤਾਂ ਦੇਣ ਵਾਲਾ ਹੈ। ਅਸੀਂ ਪਰਮੇਸ਼ਰ ਦੇ ਕਹਿੰਦੇ ਕਮਲਾਂ ਵਰਗੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ। ਦੇਵ ਗੰਧਾਰੀ ਮਹੱਲਾ ਪੰਜਵਾਂ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਣ ਹਾਰੇ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਅਨਾਥਾਂ ਦੇ ਨਾਥ ਤੁਸੀਂ ਹੋ, ਕਹਿੰਦੇ ਅਸੀਂ ਤੁਹਾਡੀ ਸ਼ਰਨ ਆਏ ਹਾਂ। ਕਹਿੰਦੇ ਸਰਬ ਪਾਖ ਰਾਖ ਮੁਰਾਰੇ, ਆਗੈ ਪਾਛੇ ਅੰਤੀ ਵਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੀ ਸਾਰੀ ਤਰ੍ਹਾਂ ਨਾਲ ਰੱਖਿਆ ਕਰੋ ਤੁਸੀਂ। ਸਾਡਾ ਕਹਿੰਦੇ ਲੋਕ ਪਰਲੋਕ ਅੰਤ ਵੇਲੇ ਸਾਡੇ ਨਾਲ ਸਦਾ ਹੀ ਸੰਗ ਰਹੋ।
ਜਬ ਚਿਤਵੋ ਤਬ ਤੁਹਾਰੇ, ਉਨ ਸਮਾਰ ਮੇਰਾ ਮਨ ਸੁਧਾਰੇ। ਕਹਿੰਦੇ ਜਦੋਂ ਵੀ ਪਰਮੇਸ਼ਰ ਜੀ ਅਸੀਂ ਤੁਹਾਨੂੰ ਮਨ ਚੋਂ ਚੇਤੇ ਕਰਦੇ ਹਾਂ, ਅਸੀਂ ਤੁਹਾਡੇ ਹੁੰਨੇ ਹਾਂ। ਕਹਿੰਦੇ ਤੁਹਾਡਾ ਨਾਮ ਸਿਮਰ ਕੇ ਮੇਰੇ ਮਨ ਦੇ ਵਿੱਚ ਸ਼ਾਂਤੀ ਉਪਜਦੀ ਆ। ਸੁਨ ਗਾਵੋ ਗੁਰ ਬਚਨਾਰੇ, ਬਲ ਬਲ ਜਾਓ ਸਾਧ ਦਰਸਾਰੇ। ਕਹਿੰਦੇ ਗੁਰੂ ਦੇ ਬਚਨਾਂ ਤੇ ਚੱਲ ਕੇ ਅਸੀਂ ਤੁਹਾਡੇ ਸਿਫਤ ਸਲਾਹ ਸੁਣਦੇ ਹਾਂ, ਤੁਹਾਡੇ ਗੁਣ ਗਾਉਂਦੇ ਹਾਂ। ਕਹਿੰਦੇ ਤੁਹਾਡੇ ਕਹਿੰਦੇ ਸੰਤਾਂ ਦੇ, ਗੁਰੂਆਂ ਦੇ ਦਰਸ਼ਨ ਕਰਕੇ ਅਸੀਂ ਸਦਕੇ ਜਾਂਦੇ ਹਾਂ। ਮਨ ਮੈਂ ਰਾਖੋ ਏਕ ਅਸਾਰੇ, ਨਾਨਕ ਪ੍ਰਭ ਮੇਰੇ ਕਰਨੈ ਹਾਰੈ। ਨਾਨਕ ਜੀ ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਸਿਰਫ ਇੱਕ ਤੁਹਾਡਾ ਹੀ ਆਸਰਾ ਤੱਕਦੇ ਹਾਂ। ਅਸੀਂ ਇਹ ਸਾਨੂੰ ਇਹ ਤੁਹਾਡੇ ਤੇ ਪੂਰੀ ਆਸ ਹੈ ਕਿ ਤੁਸੀਂ ਸਾਡੀ ਰੱਖਿਆ ਕਰੋਗੇ, ਕਿ ਤੁਸੀਂ ਆਪ ਹੀ ਕਰਨ ਕਾਰਨ ਸਮਰੱਥ ਹੋ ਸਭ ਕੁਛ। ਦੇਵ ਗੰਧਾਰੀ ਮਹੱਲਾ ਪੰਜਵਾਂ। ਪ੍ਰਭ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਿਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਹੇ ਪਰਮੇਸ਼ਰ ਜੀ, ਮੇਰੇ ਜੀਵਨ ਦਾ ਇਹੀ ਮਨੋਰਥ ਹੈ। ਹੇ ਕਿਰਪਾ ਨਿਧਾਨ, ਹੇ ਕਿਰਪਾ ਦੇ ਖਜ਼ਾਨੇ, ਹੇ ਦਿਆਲੂ ਪਰਮੇਸ਼ਰ ਜੀ, ਮੈਨੂੰ ਆਪਣੇ ਸੰਤਾਂ ਦਾ ਸੇਵਕ ਬਣਾ ਲਓ। ਪ੍ਰਾਤੈ ਕਾਲ ਲਾਗੋ ਜਨ ਚਰਨੀ, ਨਿਸਬਾਸਰ ਦਰਸ ਪਾਵੋ। ਤਨ ਮਨ ਅਰਪ ਕਰੋ ਜਨ ਸੇਵਾ, ਰਸਨਾ ਹਰ ਗੁਣ ਗਾਵੋ। ਕਹਿੰਦੇ ਮੈਨੂੰ ਆਪਣੇ ਗੁਰੂਆਂ ਦਾ, ਸੰਤਾਂ ਦਾ ਚੇਲਾ ਬਣਾ ਦਿਓ। ਕਹਿੰਦੇ ਮੈਂ ਸਵੇਰੇ ਉੱਠ ਕੇ ਹੀ ਉਹਨਾਂ ਦੇ ਚਰਨੀ ਲੱਗਾ, ਦਿਨ ਰਾਤ ਕਹਿੰਦੇ ਫਿਰ ਮੈਂ ਉਹਨਾਂ ਦਾ ਦਰਸ਼ਨ ਕਰਦਾ ਰਹਾਂ, ਆਪਣਾ ਮਨ ਤਨ ਕਹਿੰਦੇ ਉਹਨਾਂ ਨੂੰ ਅਰਪ ਕਰਾਂ, ਫਿਰ ਮੈਂ ਉਹਨਾਂ ਦੀ ਸੇਵਾ ਕਰਾਂ ਤੇ ਮੈਂ ਆਪਣੀ ਰਸਨਾ ਰਾਹੀਂ ਪਰਮੇਸ਼ਰ ਜੀ ਤੁਹਾਡੇ ਗੁਣ ਗਾਉਂਦਾ ਰਹਾਂ। ਕਹਿੰਦੇ ਇਹ ਸਾਰੀਆਂ ਰਹਿਮਤਾਂ ਤੁਸੀਂ ਵਰਤਾਓ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਸੰਤ ਸੰਗ ਨਿਤ ਰਹੀਐ। ਏਕ ਆਧਾਰ ਨਾਮ ਧਨ ਮੋਰਾ, ਅਨੰਦ ਨਾਨਕ ਏ ਲਹੀਐ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਇਹ ਕਿਰਪਾ ਕਰ ਦਿਓ ਕਿ ਅਸੀਂ ਹਰ ਇੱਕ ਸਾਹ ਦੇ ਨਾਲ ਤੁਹਾਡਾ ਨਾਮ ਸਿਮਰੀਏ। ਕਹਿੰਦੇ ਕਹਿੰਦੇ ਸੰਤਾਂ ਦੀ ਸੰਗਤ ਦੇ ਵਿੱਚ ਰਹਿ ਕੇ ਹਮੇਸ਼ਾ ਪਰਮੇਸ਼ਰ ਦਾ ਨਾਮ ਜਪੀਏ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਿਰਫ ਤੁਹਾਡਾ ਨਾਮ ਹੀ ਮੇਰਾ ਆਸਰਾ ਬਣਾ ਦਿਓ। ਜਦੋਂ ਤੁਹਾਡਾ ਨਾਮ ਹੀ ਮੇਰਾ ਆਸਰਾ ਬਣ ਜੇ ਤਾਂ ਇਹ ਮੈਨੂੰ ਆਨੰਦ ਮਿਲਿਆ ਰਹੇ, ਤੁਹਾਡਾ ਨਾਮ ਮਿਲਿਆ ਰਹੇ, ਨਾਮ ਦੇ ਸਹਾਰੇ, ਨਾਮ ਦੀ ਬਰਕਤ ਸਦਕਾ ਮੈਨੂੰ ਇਹ ਆਨੰਦ ਬਣਿਆ ਰਹੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਪਰਮੇਸ਼ਰ ਜੀ, ਅੱਗੇ ਤੋਂ ਸੁਮੱਤ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।